ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਠੀਕ ਠਾਕ ਹਾਂ ਜੀ। ਇਹ ਅੱਜ ਦਿਨ ਹੈਗਾ ਵਾ ਐਤਵਾਰ ਦਾ ਤੇ ਹੈਗੀ ਆ ਉਨੱਤੀ ਦਸੰਬਰ ਤੇ ਆਪਾਂ ਚੱਲੇ ਆ ਮੰਮੀ ਹੋਣਾ ਕੋਲ। ਮਨਮੀਤ ਦੇ ਪਾਪਾ ਕਹਿੰਦੇ ਚਲੋ ਤੁਹਾਨੂੰ ਮੈਂ ਛੱਡ ਆਉਣਾ ਵਾ, ਕੱਲ੍ਹ ਨੂੰ ਮੱਸਿਆ ਤੇ ਮੱਸਿਆ ਦਾ ਇਸ਼ਨਾਨ ਕਰਕੇ ਤੇ ਵਾਪਸ ਆ ਜਾਣਗੇ। ਤੇ ਆਪਣੇ ਨਾਲ ਚੱਲੇ ਆ ਬੱਚੇ ਦੋਵੇਂ। ਚਲੋ ਹਨਾ, ਬੱਚਿਆਂ ਨੇ ਤੇ ਜਾਣਾ ਜਾਣਾ ਤੇ ਗੁਰੂ ਸਾਹਿਬ ਚੱਲਿਆ ਨਾਲ, ਤੇ ਇਹ ਦੋਵੇਂ ਵੀਰ ਹਨਾ ਵਾਪਸ ਆ ਜਾਣਗੇ ਸਾਨੂੰ ਸਾਨੂੰ ਛੱਡ ਕੇ, ਇਹ ਵਾਪਸ ਆ ਜਾਣਗੇ ਦੋਵੇਂ ਭਰਾ। ਤੇ ਗੁਰਸੇਵਕ ਨੇ ਕਿਹਾ, ਗੁਰਸੇਵਕ ਕਹਿੰਦਾ ਮੈਂ ਨਹੀਂ ਜਾਣਾ ਬਸ ਇੱਥੇ। ਮਨਮੀਤ ਮਨਮੀਤ ਹੋ ਗਈ ਆ ਰੈਡੀ, ਸ਼ੂ ਪਾਉਣੇ ਆ ਜੇ ਮਨਮੀਤ ਨੂੰ ਤੇ ਗੁਰਫਤਿਹ ਨੂੰ ਪਾਉਣ ਡਈ। ਤੇ ਗੁਰਫਤਿਹ ਨੂੰ ਮੈਂ ਕਿਹਾ ਜੈਕਟ ਪਾ ਲਾ, ਤੇ ਕਹਿੰਦਾ ਮੈਂ ਨਹੀਂ ਪਾਉਣੀ ਮੰਮਾ ਜੈਕਟ, ਤੇ ਮੈਂ ਕਿਹਾ ਠੀਕ ਆ। ਤੇ ਇੱਥੇ ਨਾ ਇਹਨੂੰ ਗੁਰਫਤਿਹ ਨੂੰ ਥੋੜ੍ਹਾ ਫੀਵਰ ਹੋਇਆ ਤੇ ਮੈਨੂੰ ਆਪ ਨਾ ਕਿੰਨੇ ਦਿਨਾਂ ਤੋਂ ਖਾਂਸੀ ਜਿਹੀ ਆਉਣ ਡਈ ਸੀਗੀ ਤੇ ਖਾਂਸੀ ਜਿਹੀ ਦਾ ਕਰਕੇ ਬੁਖਾਰ ਜਿਹਾ ਵੀ, ਤੇ ਸਵੇਰੇ ਉਸ ਤਰ੍ਹਾਂ ਲਿਆਂਦੀ, ਪਹਿਲਾਂ ਦਵਾਈ ਦਵਾਈ ਲਿਆਂਦੀ, ਫਿਰ ਰੋਟੀ ਪਾਣੀ ਮਤਲਬ ਬਣਾਇਆ, ਬੱਚੇ ਨਵਾਏ, ਵਾਲ ਵੂਲ ਧੋਤੇ ਇਹਨਾਂ ਦਾ, ਰੋਟੀ ਪਾਣੀ ਬਣਾਇਆ। ਰੋਟੀ ਰੂਟੀ ਬਣਾ ਕੇ ਫਿਰ ਆਪਾਂ ਹਨਾ ਇੱਥੇ ਹੈਗਾ ਵਾ ਢਾਈ ਤਿੰਨ ਦਾ ਟਾਈਮ ਜਦੋਂ ਆਪਾਂ ਤਿਆਰ ਹੁੰਦੇ ਪਏ ਸੀ, ਤੇ ਗੁਰਫਤਿਹ ਨੇ ਪਾ ਲਿਆ ਬਰੱਸ਼ ਜੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ ਕੀ ਹਾਲ ਚਾਲ? ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋ ਗਏ, ਅਸੀਂ ਵੀ ਸਾਰੇ ਵਧੀਆ, ਵਾਹਿਗੁਰੂ ਦੀ ਕਿਰਪਾ। ਲਓ ਜੀ, ਅੱਜ ਹੈਗਾ ਵਾ ਸੰਡੇ ਤੇ ਅੱਜ ਹੈਗੀ ਆ ਉਨੱਤੀ ਦਸੰਬਰ ਤੇ ਆਪਾਂ ਜਾ ਰਹੇ ਆ ਮੰਮੀ ਹੋਣਾ ਕੋ। ਤੇ ਇੱਧਰ ਬੈਠੇ ਆ ਗੁਰਸਾਹਿਬ ਮਾਨ ਜੀ, ਛੋਟਾ ਬ੍ਰਦਰ ਗੁਰਸੇਵਕ ਦਾ। ਹੈਲੋ। ਤੇ ਇੱਧਰ ਹੈਗੇ ਆ ਇਹਨੂੰ ਮੂੰਹ ਕਰੇ ਮਾਨ ਸਾਹਿਬ ਜੀ, ਮੰਮੀ ਦੇ ਪਾਪਾ। ਤੇ ਇਹ ਨਾ ਸਵੇਰੇ ਮੱਸਿਆ ਵਾ, ਮੱਸਿਆ ਦਾ ਇਸ਼ਨਾਨ ਕਰਕੇ ਤੇ ਇਹ ਆ ਜਾਣਗੇ ਵਾਪਸ ਦੋਵੇਂ ਭਰਾ, ਤੇ ਅਸੀਂ ਰਵਾਂਗੇ ਦੋ ਤਿੰਨ ਦਿਨ। ਵੇਖੋ ਕਿੰਨੇ ਦਿਨ ਰਹਿੰਦੇ ਆ, ਅਸੀਂ ਰੁਕਾਂਗੇ ਤੇ ਫਿਰ ਵੇਖੋ ਕਦੋਂ ਆਉਂਦੇ ਆ। ਤੇ ਸੋ ਪਲੀਜ਼ ਜਿਹੜੇ ਵੀ ਚੈਨਲ ਤੇ ਨਿਊ ਆਉਂਦੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਕਲਿੱਪ 'ਚ। ਹੁਣ ਬਸ ਆਪਾਂ ਪਹੁੰਚ ਜਾਣਾ ਵਾ ਥੋੜੇ ਕੁ ਟਾਈਮ ਤੱਕ ਤੇ ਫਿਰ ਤੁਹਾਨੂੰ ਮਿਲਦੇ ਆ ਘਰੇ ਜਾ ਕੇ। ਓਕੇ ਜੀ। ਇੱਥੇ ਅਸੀਂ ਘਰੇ ਪਹੁੰਚ ਗਏ ਸੀਗੇ ਮੰਮੀ ਕੇ ਘਰੇ ਤੇ ਚਾਹ ਪਾਣੀ ਆਪਾਂ ਲਿਆ ਵਾ ਪੀ, ਚਾਹ ਪੀ ਕੇ ਤੇ ਆਪਾਂ ਬੈਠ ਗਏ ਸੀ ਹਨਾ, ਅੱਗ ਬਾਲੀ, ਚੁੱਲ੍ਹੇ ਗਾੜੀ ਬੈਠੇ ਸੀ। ਤੇ ਇੱਧਰ ਡਿਆ ਸੀ ਗੁਰਸਾਹਿਬ ਮਨਮੀਤ ਦੇ ਪਾਪਾ ਦੀਆਂ ਰੀਲਾਂ ਰੂਲਾਂ ਬਣਾਉਣ ਡਏ, ਆਪਣੀਆਂ ਵੀਡੀਓ ਵੀਡੀਓ ਬਣਾਉਣ ਡਏ ਸੀ ਇਹ ਜਾ ਕੇ। ਤੇ ਉਸ ਤੋਂ ਬਾਅਦ ਆਪਾਂ ਹਨਾ ਕਿ ਆਪਣਾ ਅੱਗ ਸੇਕਦੇ ਰਹੇ ਤੇ ਇਹ ਦੋਵੇਂ ਭਰਾ ਆਪਣੀਆਂ ਵੀਡੀਓ ਬਣਾਉਂਦੇ ਰਹੇ। ਤੇ ਬੱਚੇ ਵੀ ਆਪਣੇ ਹਨਾ ਲਾਗੇ ਹੈਗੇ ਵੀਰ ਦੇ ਬੱਚੇ, ਉਹਨਾਂ ਨਾਲ ਖੇਡਣ ਚੱਲ ਗਏ ਸੀਗੇ। ਲਓ ਜੀ, ਇੱਥੇ ਅਸੀਂ ਪਹੁੰਚ ਗਏ ਹਾਂ ਗੁਰੂ ਘਰ ਤਰਨਤਾਰਨ ਦਰਬਾਰ ਸਾਹਿਬ ਤੇ ਅੱਜ ਹੈਗੀ ਆ ਮੱਸਿਆ ਤੇ ਦਿਨ ਹੈਗਾ ਸੋਮਵਾਰ ਦਾ ਤੇ ਤੀਹ ਦਸੰਬਰ। ਤੇ ਇੰਨੀ ਜ਼ਿਆਦਾ ਧੁੰਦ ਸੀ ਨਾ, ਆਪਾਂ ਛੇ ਕੁ ਵਜੇ ਘਰੋਂ ਤੁਰੇ ਹਾਂ ਕਿ ਜ਼ਿਆਦਾ ਇਸ ਵਕਤ ਹੀ ਨਹੀਂ ਤੁਰੇ ਹਨਾ, ਤੇ ਧੁੰਦ ਇੰਨੀ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ ਧੁੰਦ ਪਈ ਸੀ। ਤੇ ਲਾਗੋਂ ਦੀਦੀ ਆ ਉਹ ਹੀ ਤੇ ਜਾਂ ਦੋਵੇਂ ਅਸੀਂ ਹੀ ਕਿ ਚੱਲ ਪਹਿਲਾਂ ਮੱਥਾ ਟੇਕ ਕੇ ਚਾਹ ਘਰੋਂ ਘੁੱਟ ਘੁੱਟ ਪੀ ਕੇ ਇਸ਼ਨਾਨ ਕਰਕੇ ਤੇ ਆਪਾਂ ਆ ਗਏ ਗੁਰੂ ਘਰ। ਤੇ ਇੰਨੀ ਜ਼ਿਆਦਾ ਧੁੰਦ ਸੀ ਨਾ, ਧੁੰਦ ਹੀ ਬਹੁਤ ਜ਼ਿਆਦਾ ਪਈ ਸੀਗੀ। ਧੁੰਦ ਦਾ ਕਰਕੇ ਅਸੀਂ ਘਰੋਂ ਵੀ ਥੋੜ੍ਹਾ ਲੇਟ ਹੀ ਤੁਰੇ ਸੀਗੇ।
ਇੱਥੇ ਆਪਾਂ ਮੱਥਾ ਟੇਕ ਲਿਆ ਵਾ ਅਤੇ ਮੱਥਾ ਟੇਕ ਕੇ ਅਤੇ ਹਵਾ ਇੰਨੀ ਜ਼ਿਆਦਾ, ਇੱਕ ਧੁੰਦ ਇੱਕ ਹਵਾ ਬਹੁਤ ਜ਼ਿਆਦਾ ਵਗਣ ਡਈ ਸੀ। ਅਤੇ ਇੱਥੇ ਬਸ ਆਪਾਂ ਛਕਦੇ ਹਾਂ ਹੁਣ ਚਾਹ, ਥੋੜ੍ਹੀ ਥੋੜ੍ਹੀ ਆਪਾਂ ਚਾਹ ਪੀਵਾਂਗੇ। ਚਾਹ ਦੇ ਨਾਲ ਹੀ ਜੀ ਬ੍ਰੈਡ, ਚਾਹ ਪੀਤੀ ਅਤੇ ਉਸ ਤੋਂ ਬਾਅਦ ਹੈ ਨਾ ਆਪਾਂ ਜਾਵਾਂ, ਮਤਲਬ ਕਿ ਪਰਿਕਰਮਾ ਕਰਦੇ ਕਰਦੇ ਹੀ ਵਾਪਸ ਜਾਵਾਂਗੇ, ਕਿਉਂਕਿ ਇਹ ਤੁਹਾਨੂੰ ਪਤਾ ਕਿ ਸਰੋਵਰ ਬਹੁਤ ਵੱਡਾ ਵਾ ਤਰਨ ਤਾਰਨ ਵਾਲਾ ਹੈ ਨਾ, ਦਰਬਾਰ ਸਾਹਿਬ ਦਾ ਬਹੁਤ ਵੱਡਾ। ਇੱਥੇ ਆਪਾਂ ਚਾਹ ਜਿਹੜੀ ਛਕ ਲਈ ਆ ਅਤੇ ਚਾਹ ਛਕ ਕੇ ਅਤੇ ਹੁਣ ਆਪਾਂ ਚੱਲੇ ਹਾਂ ਵਾਪਸ।
ਤੇ ਪਰਿਕਰਮਾ ਕਰਦੇ ਕਰਦੇ ਆਪਾਂ ਵਾਪਸ ਚੱਲ ਜਾਂਗੇ ਹਨਾ, ਜਿਹੜੀ ਸਾਈਡ ਤੇ ਆਪਾਂ ਵੜੇ ਸੀ ਉੱਥੇ ਆਪਾਂ ਨਿਕਲ ਜਾਂਗੇ ਉਹਦੀ ਸਾਈਡ ਤੇ। ਤੇ ਐ ਧੁੰਦ ਪੂਰੀ ਐ ਸੰਘਣੀ ਆ ਕਿ ਹਵਾ ਇੱਕ ਇੰਨੀ ਠੰਡੀ ਵਗਣ ਡਈ ਨਾ, ਤੇ ਵੇਲੋ ਕਿੱਥੇ ਆ ਨਾ ਗੁਰੂ ਘਰ, ਮਤਲਬ ਪੂਰਾ ਸਾਫ਼ ਨਹੀਂ ਦੀਦਾ ਧੁੰਦ ਦਾ ਕਰਕੇ ਨਾ, ਬਹੁਤ ਜ਼ਿਆਦਾ ਮਤਲਬ ਧੁੰਦ ਸੀਗੀ। ਤੇ ਇੱਥੇ ਅਸੀਂ ਹਨਾ ਉੱਪਰ ਮੈਟ ਵਿਛੇ ਆ ਬਰਾਂਡੇ ਜਿਹੇ ਜਿਹਦੇ ਉੱਪਰ ਉੱਪਰ ਡਏ ਸੀ ਤੁਰਨ। ਆਪਾਂ ਅੱਠ ਵਜੇ ਨੂੰ ਘਰੇ ਪਹੁੰਚ ਗਏ ਸੀ ਵਾਪਸ, ਅੱਠ ਤੋਂ ਪਹਿਲਾਂ ਹੀ ਪਹੁੰਚ ਗਏ ਪੰਜ ਸੱਤ ਮਿੰਟ ਤੇ ਲੱਗ ਗਏ ਆ ਹਨਾ ਤੁਹਾਨੂੰ ਜਿਵੇਂ ਪੰਦਰਾਂ ਵੀਹ ਮਿੰਟ ਦਾ ਸਾਰਾ ਰਸਤਾ ਨੂੰ, ਪਰ ਧੁੰਦ ਕਰਕੇ ਫਿਰ ਵੀ ਹਨਾ ਥੋੜ੍ਹਾ ਟਾਈਮ ਤੇ ਆਪਾਂ ਆਵੇ ਇੱਥੇ ਤੁਰੇ ਜਾਣ ਡੇ ਅੱਗੇ ਪਿੱਛੇ ਦੋਵੇਂ ਭੈਣਾਂ ਤੇ ਮਨਮੀਤ ਦੇ ਪਾਪਾ ਵੀ ਨਾਲ ਸੀ। ਤੇ ਚਲੋ ਠੀਕ ਆ ਜੀ।